Chandi Ram Chandi ਦੀ ਅਗਰ ਗੱਲ ਕੀਤੀ ਜਾਵੇ, ਇਹਨਾਂ ਦਾ ਪਿਛੋਕੜ ਪਹਿਲਾਂ ਆਪਾਂ ਝਾਤੀ ਮਾਰਦੇ ਕਿ ਕਿੱਥੋਂ ਦੇ ਰਹਿਣ ਵਾਲੇ, ਕਦੋਂ ਜੰਮੇ ਪਲੇ ਨੇ, ਫਿਰ ਪੰਜਾਬ ਇੱਥੇ ਚੜ੍ਹਦੇ ਪੰਜਾਬ ਕਦੋਂ ਆਏ ਜਾਂ ਇੰਡੀਆ ਕਦੋਂ ਆਏ?
ਹਾਂਜੀ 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 ਜੀ ਹਾਂਜੀ। ਬਸ ਉਹ ਜਦੋਂ ਬਟਵਾਰਾ ਹੋਇਆ, ਜਿਹਨੂੰ ਬਟਵਾਰਾ ਕਹਿੰਦੇ ਆ ਜਾਂ ਉਜਾੜਾ ਕਹਿ ਜਾਂਦੇ ਆ, ਜਾਂ ਜਦੋਂ ਪਾਕਿਸਤਾਨ ਬਣਿਆ, ਇਹਦਾ ਪਰਿਵਾਰ ਵੀ, ਖਾਨਦਾਨ ਵੀ ਇੱਧਰ ਆ ਗਿਆ।
ਜੀ
ਪਹਿਲਾਂ ਇਹਨਾਂ ਨੂੰ ਜਿਹਨੂੰ ਕੱਚੀ ਅਲਾਟਮੈਂਟ ਜੀ ਕਹਿੰਦੇ ਆ, ਜਿਹੜੀ ਮਾੜੀ ਮੋਟੀ ਜ਼ਮੀਨ ਸੀ ਉਹ ਇੱਧਰ ਉੱਧਰ ਮਿਲਦੀ ਰਹੀ।
ਜੀ।
ਫਿਰ ਜਿਹੜਾ ਬਹਾਦਰ ਕੇ ਪਿੰਡ ਆ ਨਾ ਲੁਧਿਆਣੇ ਦੇ ਨੇੜੇ, ਇਹ ਉੱਥੇ ਆ ਕੇ ਟਿਕ ਗਏ ਅਤੇ ਉੱਥੇ ਕਾਫੀ ਚਿਰ ਟਿਕੇ ਰਹੇ, ਉੱਥੇ ਵਾਹੀ ਖੇਤੀ ਕਰਦੇ ਰਹੇ।
ਜੀ,
ਪਰ ਉਸ ਤੋਂ ਬਾਅਦ ਵੀ ਉੱਥੇ ਪੂਰੀ ਗੱਲ ਜੀ ਨਹੀਂ ਸੀ ਬਣਦੀ, ਕਿਉਂਕਿ ਉੱਥੇ ਨਾ ਦਰਿਆ ਦਾ ਪਾਣੀ ਆ ਜਾਂਦਾ ਸੀ।
ਜੀ।
ਇੱਕ ਪਾਸੇ ਆ ਜਿਹਨੂੰ ਬੁੱਢਾ ਨਾਲਾ ਕਹਿੰਦੇ ਆ, ਇੱਕ ਪਾਸੇ ਉੱਧਰੋਂ ਸਤਲੁਜ, ਮਾੜੇ ਮੋਟੇ ਹੜ੍ਹ ਆਉਂਦੇ ਸੀ ਅਤੇ ਫਸਲਾਂ ਫਸਲਾਂ ਮਰ ਜਾਂਦੇ। ਉੱਥੋਂ ਉੱਠ ਕੇ ਫਿਰ ਇਹ ਆ ਗਏ ਵਲੀਪੁਰ। ਇਹ ਵਲੀਪੁਰ ਪਿੰਡ ਪੈਂਦਾ ਜੀ ਲੁਧਿਆਣੇ ਦਾ ਪਿਛਲਾ ਪਾਸਾ ਜਿਹਾ ਜਿਹੜਾ, ਮਤਲਬ ਚੌੜੇ ਬਾਜ਼ਾਰ ਦੇ ਵਿੱਚੋਂ ਅੰਦਰ ਭੀੜੇ ਬਾਜ਼ਾਰ 'ਚ ਲੰਘ ਜਾਓ, ਭੀੜੇ ਬਾਜ਼ਾਰ 'ਚੋਂ ਗਾਂਹ ਲੰਘਦੇ ਜਾਓ ਗਲੀਆਂ ਮੁਹੱਲਿਆਂ 'ਚ ਅਤੇ ਗਾਂਹ ਰਾਹੋਂ ਰੋਡ ਨੂੰ ਪੈ ਜਾਂਦਾ।
ਜੀ, ਜੀ।
ਉੱਥੇ ਸੀੜਾ ਪਿੰਡ ਆ, ਵਲੀਪੁਰ ਪਿੰਡ ਆ। ਇਹ ਵਲੀਪੁਰ ਆ ਕੇ ਵਸ ਗਏ ਅਤੇ ਉੱਥੇ ਇਹਦੇ ਬਾਪ ਹੁਣੀ ਅਤੇ ਇਹਦੇ ਭਰਾ ਉੱਥੇ ਫਿਰ ਇਹ ਝੁੱਗੀਆਂ ਪਾ ਕੇ, ਜਿੰਨੇ ਲੋਕ ਸੀਗੇ ਝੁੱਗੀਆਂ ਅਤੇ ਛੰਨਾਂ ਦੇ ਵਿੱਚ ਇਹ ਗੁਜ਼ਾਰਾ ਕਰਦੇ ਰਹੇ।
ਜੀ,